ਮੰਡੀ ਰੋੜਾਂਵਾਲੀ ਦੀ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਹਰ ਸਾਲ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਸਾਲਾਨਾ ਲੰਗਰ ਲਗਾਉਣ ਤੋਂ ਬਾਅਦ ਮੰਡੀ ਰੋੜਾਂਵਾਲੀ ਦੇ ਵਿੱਚ ਪਹੁੰਚ ਕੇ ਵੀ ਲੰਗਰ ਲਗਾਇਆ ਜਾਂਦਾ ਹੈ, ਜਿਸ ਦੇ ਚੱਲਦਿਆਂ ਅੱਜ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਦੇ ਵੱਲੋਂ ਮੰਡੀ ਰੋੜਾਂਵਾਲੀ ਦੇ ਵਿੱਚ ਇੱਕ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਲੰਗਰ ਦੇ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਮੰਡੀ ਰੋੜਾਂਵਾਲੀ ਤੇ ਆਸ-ਪਾਸ ਦੇ ਪਿੰਡਾਂ ਦੇ ਸੰਗਤਾਂ ਦੇ ਵੱਲੋਂ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਗਈ, ਉੱਥੇ ਹੀ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਵੀ ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਦੇ ਵੱਲੋਂ ਸਭ ਤੋਂ ਪਹਿਲਾਂ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਲੰਗਰ ਵਿੱਚ ਹਿੱਸਾ ਲਿਆ ਗਿਆ। ਲੰਗਰ ਦੇ ਵਿੱਚ ਵੱਡੀ ਗਿਣਤੀ ਵਿੱਚ ਆਏ ਹੋਏ ਸੇਵਾਦਾਰਾਂ ਦੇ ਵੱਲੋਂ ਸੰਗਤਾਂ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਨੇ ਕਿਹਾ ਕਿ ਮੰਡੀ ਰੋੜਾਂਵਾਲੀ ਦੀ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਪਿਛਲੇ ਅਠਾਰਾਂ ਸਾਲਾਂ ਤੋਂ ਬੜਾ ਚੰਗਾ ਉਪਰਾਲਾ ਕਰਕੇ ਲੰਗਰ ਲਗਾਇਆ ਜਾ ਰਿਹਾ ਹੈ, ਜਿਸ ਦੀ ਜਿੰਨੀ ਵੀ ਸਰਾਹਨਾ ਕੀਤੀ ਜਾਵੇ ਉਨੀ ਹੀ ਘੱਟ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਦੇ ਆਗੂ ਖਰੈਤ ਲਾਲ ਵਰਮਾ ਅਤੇ ਗੋਪਾਲ ਕੰਬੋਜ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠਾਰਵਾਂ ਵਿਸ਼ਾਲ ਲੰਗਰ ਮੰਡੀ ਰੋੜਾਂਵਾਲੀ ਤੇ ਇਲਾਕੇ ਭਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਾਲ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਲੰਗਰ ਲਗਾਇਆ ਜਾਵੇਗਾ ਤੇ ਉਸ ਤੋਂ ਬਾਅਦ ਮੰਡੀ ਰੋੜਾਂਵਾਲੀ ਦੇ ਵਿੱਚ ਵੀ ਇਸ ਵਿਸ਼ਾਲ ਲੰਗਰ ਦਾ ਆਰੰਭ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਹੀ ਅਗਰ ਸੰਗਤਾਂ ਦਾ ਸਹਿਯੋਗ ਮਿਲਦਾ ਰਿਹਾ ਤਾਂ ਇਹ ਲੰਗਰ ਹੌਲੀ-ਹੌਲੀ ਹੋਰ ਵਿਸ਼ਾਲ ਹੋਵੇਗਾ।
ਮੈਂ ਰੋੜਾਂਵਾਲੀ ਦੇ ਸਾਰੇ ਜਿੰਨੇ ਲੰਗਰ ਕਮੇਟੀ ਦੇ ਸਾਡੇ ਪ੍ਰਧਾਨ ਜੀ ਔਰ ਮੈਂਬਰ ਸਾਹਿਬ, ਜਿਨ੍ਹਾਂ ਨੇ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜੋ ਉੱਥੇ ਲੰਗਰ ਮਾਤਾ ਚਿੰਤਪੁਰਨੀ ਲੈ ਕੇ ਗਏ ਨੇ, ਉੱਥੇ ਲੰਗਰ ਦੀ ਸੇਵਾ ਕੀਤੀ ਔਰ ਉਸ ਤੋਂ ਬਾਅਦ ਮਾਤਾ ਰਾਣੀ ਦੀ ਜੋਤ ਲੈ ਕੇ ਆਏ ਨੇ, ਮੈਂ ਲੱਖ ਲੱਖ ਮੁਬਾਰਕਾਂ ਦਿੰਦਾ, ਕਿਉਂਕਿ ਪਿਛਲੇ ਤਕਰੀਬਨ ਅਠਾਰਾਂ ਸਾਲ ਹੋ ਗਏ ਨੇ ਇਹ ਰੋੜਾਂਵਾਲੀ ਦੇ ਸਾਰੇ ਜਿੰਨੇ ਸਤਿਕਾਰਯੋਗ ਭੈਣਾਂ ਭਰਾ ਨੇ ਬੜੀ ਸ਼ਰਧਾ ਪੂਰਵਕ ਦੇ ਨਾਲ ਹਰ ਮੇਲੇ ਦੇ ਵਿੱਚ ਜਾ ਕੇ ਪਾਰਟੀਸਪੇਟ ਕਰਦੇ ਨੇ ਔਰ ਇੱਕ ਤਰੀਕ ਨੂੰ ਜਿਹੜਾ ਉਹ ਮੇਲਾ ਮੁਕੰਮਲ ਹੋਇਆ ਆ, ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ ਹੀ ਉੱਥੋਂ ਆਏ ਨੇ ਔਰ ਅੱਜ ਲੰਗਰ ਦੇ ਰੂਪ ਦੇ ਵਿੱਚ ਸਾਰੇ ਸ਼ਹਿਰ ਦੀ ਸੇਵਾ ਕਰ ਰਹੇ ਨੇ। ਮੈਂ ਮੁਬਾਰਕਬਾਦ ਦੇਣੀ ਚਾਹਨਾ ਕਿ ਮਾਤਾ ਰਾਣੀ ਦੀ ਸਾਡੇ ਤੇ ਹਮੇਸ਼ਾ ਦੇ ਵਾਸਤੇ, ਮਾਤਾ ਚਿੰਤਪੁਰਨੀ ਦੀ, ਜਿੰਨੀਆਂ ਹੋਰ ਸਾਡੀਆਂ ਮਾਤਾ ਨੇ ਪਹਾੜਾਂ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਦੀ ਸਾਡੇ ਦੇ ਉੱਤੇ ਕਿਰਪਾ ਬਣੀ ਰਹੇ ਔਰ ਤਾਂ ਜੋ ਕਿ ਇਹ ਇਲਾਕਾ ਵੀ ਤਰੱਕੀ ਕਰੇ ਔਰ ਸਾਡੇ ਤੋਂ ਹਮੇਸ਼ਾ ਜਿਹੜੇ ਪਰਿਵਾਰਕ ਤੌਰ ਤੇ ਵੀ ਅਸੀਂ ਜਾ ਕੇ ਮੱਥਾ ਟੇਕਦੇ ਹਾਂ, ਉਹਨਾਂ ਪਰਿਵਾਰਾਂ ਦੇ ਵੀ ਆਉਣ ਵਾਲੇ ਸਮੇਂ 'ਚ ਹਮੇਸ਼ਾ ਉਹਨਾਂ ਦੇ ਵਾਸਤੇ ਖੁਸ਼ੀਆਂ ਵਧਣ ਔਰ ਉਹ ਪਰਿਵਾਰ ਹਮੇਸ਼ਾ ਵਾਸਤੇ ਤਰੱਕੀ ਕਰਨ ਔਰ ਮੈਂ ਫਿਰ ਆਪਣੇ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ।
ਵਾਲੀ ਦਾ
ਸਾਚੇ ਦਰਬਾਰ ਕੀ ਜੈ।
ਅਠਾਰਵਾਂ ਵਿਸ਼ਾਲ ਭੰਡਾਰਾ ਮੰਡੀ ਰੋੜਾਂ ਵਾਲੀ ਵੱਲੋਂ ਜੋ ਹਰ ਸਾਲ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਲਗਾਇਆ ਜਾਂਦਾ ਹੈ, ਤੇ ਉਸ ਤੋਂ ਬਾਅਦ ਉੱਥੋਂ ਵਾਪਸ ਆ ਕੇ ਮੰਡੀ ਰੋੜਾਂ ਵਾਲੀ ਦੇ ਵਿੱਚ ਲੰਗਰ ਦੇ ਤੌਰ ਤੇ ਉਹੀ ਵਿਸ਼ਾਲ ਭੰਡਾਰਾ ਲਗਾਇਆ ਜਾਂਦਾ ਹੈ। ਉਹ ਅੱਜ ਸੰਪੂਰਨ ਹੋ ਚੁੱਕਿਆ ਜੀ, ਉਸ ਦੀ ਅੱਜ ਜੋ ਸਮਾਪਤੀ ਹੋ ਚੁੱਕੀ ਹੈ ਤੇ ਬਹੁਤ ਹੀ ਵਧੀਆ ਮਾਤਾ ਰਾਣੀ ਦੀ ਕਿਰਪਾ ਹੋਈ ਹੈ। ਉੱਥੇ ਵੀ ਲੰਗਰਾਂ ਦੇ ਵਿੱਚ ਮਾਤਾ ਰਾਣੀ ਦੀ ਫੁੱਲ ਕਿਰਪਾ ਹੋਈ ਹੈ ਤੇ ਇੱਥੇ ਵੀ ਉਸੇ ਤਰ੍ਹਾਂ ਹੀ ਮਾਤਾ ਰਾਣੀ ਨੇ ਕਿਰਪਾ ਕੀਤੀ ਹੈ ਸਾਰੇ ਸੇਵਾਦਾਰਾਂ ਤੇ ਤੇ ਆਸ-ਪਾਸ ਦੇ ਇਲਾਕੇ ਤੇ ਤੇ ਲੰਗਰ ਬਹੁਤ ਵਧੀਆ ਲੱਗੇ ਨੇ। ਜਿਨ੍ਹਾਂ ਵੀ ਵੀਰਾਂ, ਭੈਣਾਂ, ਭਰਾਵਾਂ ਨੇ ਤਿਲ ਫੁੱਲ ਇਸ ਲੰਗਰ ਦੇ ਵਿੱਚ ਭੇਟ ਪਾਈ ਹੈ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਹੁਣ ਅਗਲੇ ਸਾਲ ਦੇ ਵਿੱਚ ਫਿਰ ਇਸ ਤੋਂ ਵੀ ਵਧੀਆ ਲੰਗਰ ਜੋ ਹੈ ਮਾਤਾ ਰਾਣੀ ਦੇ ਦਰਬਾਰ ਤੇ ਵੀ ਲਗਾਇਆ ਜਾਵੇਗਾ ਤੇ ਉੱਥੋਂ ਵਾਪਸ ਆ ਕੇ ਮੰਡੀ ਰੋੜਾਂ ਵਾਲੀ ਦੇ ਵਿੱਚ ਵੀ ਲਗਾਇਆ ਜਾਵੇਗਾ। ਤੇ ਸੰਗਤਾਂ ਨੂੰ ਇਹ ਅਪੀਲ ਹੈ ਕਿ ਜਿਵੇਂ ਇਸ ਸਾਲ ਵੱਧ ਚੜ੍ਹ ਕੇ ਸੇਵਾ ਕੀਤੀ ਹੈ, ਅਗਲੇ ਸਾਲ ਵੀ ਸੰਗਤਾਂ ਇਸੇ ਤਰ੍ਹਾਂ ਹੀ ਸ- ਸੇਵਾ ਕਰਦੀਆਂ ਰਹਿਣ ਤੇ ਮਾਂ ਮਾਈ ਉਹਨਾਂ ਤੇ ਕਿਰਪਾ ਬਣਾਈ।